ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਦੇ ਚਰਨਾਂ ਵਿੱਚ ਇੱਕ ਕਵਿਤਾ ਉੱਠ ਜਾਗ ਮੁਸਾਫ਼ਰ ਰੱਖ ਰਹੇ ਹਾਂ। ਉਮੀਦ ਹੈ ਕਿ ਆਪ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋਗੇ ਜੀ। ਉੱਠ ਜਾਗ ਮੁਸਾਫ਼ਰ ਪਿਆਰੇ, ਕਿਉਂ ਤੂੰ ਕੀਤੇ ਕੌਲ ਵਿਸਾਰੇ। ਉੱਠ ਜਾਗ ਮੁਸਾਫ਼ਰ ਪਿਆਰੇ, ਕਿਉਂ ਤੂੰ ਕੀਤੇ ਕੌਲ ਵਿਸਾਰੇ। ਲਿਖੀਆਂ ਭੁਲਾ ਲਈਆਂ, ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਤੈਨੂੰ ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਉੱਚੇ ਜ਼ੁਲਮ ਦੇ ਮਹਿਲ ਉਸਾਰੇ, ਢਾਹੇ ਮਜ਼ਲੂਮਾਂ ਦੇ ਢਾਰੇ। ਉੱਚੇ ਜ਼ੁਲਮ ਦੇ ਮਹਿਲ ਉਸਾਰੇ, ਢਾਹੇ ਮਜ਼ਲੂਮਾਂ ਦੇ ਢਾਰੇ। ਰੂਹਾਂ ਕਈ ਦੁਖਾ ਲਈਆਂ, ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਤੈਨੂੰ ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਉਧਰ ਖੂਨ ਕਈਆਂ ਦੇ ਡੁੱਲੇ, ਤੇਰੇ ਕਲਸ ਸੁਨਹਿਰੀ ਚੁੱਲ੍ਹੇ। ਉਧਰ ਕੀ ਖੂਨ ਕਈਆਂ ਦੇ ਡੁੱਲੇ, ਤੇਰੇ ਕਲਸ ਸੁਨਹਿਰੀ ਚੁੱਲ੍ਹੇ। ਮਮਟੀਆਂ ਬਣਾ ਲਈਆਂ, ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਓਏ ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਚੜੇ ਚੜ੍ਹ ਕੇ ਹਿਰਸ ਦੇ ਹਵਾ ਦੇ ਘੋੜੇ, ਚੜ੍ਹ ਕੇ ਹਿਰਸ ਹਵਾ ਦੇ ਘੋੜੇ, ਐਵੇਂ ਗੰਜ ਮਾਇਆ ਦੇ ਜੋੜੇ। ਚੜ੍ਹ ਕੇ ਹਿਰਸ ਹਵਾ ਦੇ ਘੋੜੇ, ਐਵੇਂ ਗੰਜ ਮਾਇਆ ਦੇ ਜੋੜੇ, ਕਬਰਾਂ ਪਟਾ ਲਈਆਂ। ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਤੈਨੂੰ ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਜਿਹਨੂੰ ਕਰਦਾ ਮੇਰੀ ਮੇਰੀ, ਦੁਸ਼ਮਣ ਦੁਨੀਆ ਹੋ ਜਾਊ ਤੇਰੀ। ਜਿਹਨੂੰ ਕਰਦਾ ਮੇਰੀ ਮੇਰੀ, ਦੁਨੀਆ ਦੁਸ਼ਮਣ ਹੋ ਜਾਊ ਤੇਰੀ। ਸਾਂਝਾਂ ਜਾ ਚੁਕਾ ਲਈਆਂ, ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਉਹ ਨਹੀਂ ਸਦਾ ਰਹੇ ਹੰਕਾਰੀ, ਜਿਨ੍ਹਾਂ ਦੋ ਦਿਨ ਆਪਣੀ ਵਾਰੀ। ਉਹ ਨਹੀਂ ਸਦਾ ਰਹੇ ਹੰਕਾਰੀ, ਜਿਨ੍ਹਾਂ ਦੋ ਦਿਨ ਆਪਣੀ ਵਾਰੀ, ਚੰਮ ਦੀਆਂ ਚਲਾ ਲਈਆਂ। ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਤੈਨੂੰ ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਜਿਨ੍ਹਾਂ ਰੱਬ ਵੱਲ ਤੀਰ ਚਲਾਏ, ਇੱਥੋਂ ਜਾਂਦੇ ਨਜ਼ਰ ਨਾ ਆਏ। ਜਿਨ੍ਹਾਂ ਰੱਬ ਵੱਲ ਤੀਰ ਚਲਾਏ, ਇੱਥੋਂ ਜਾਂਦੇ ਨਜ਼ਰ ਨਾ ਆਏ। ਸਫ਼ਾਂ ਉਹੀ ਉਠਾ ਲਈਆਂ, ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਤੈਨੂੰ ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ।
ਸੀਤਲ ਦੋ ਦਿਨ ਦੁਨੀਆ ਮੇਲਾ, ਆਖਰ ਤੁਰ ਜੋ ਰੂਹ ਅਕੇਲਾ, ਛੱਡ ਕੇ ਭਿਆਲੀਆਂ। ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ, ਦੁਨੀਆ ਛੱਡਣੀ ਪੈਣੀ ਕਾਹਨੂੰ ਪ੍ਰੀਤਾਂ ਪਾ ਲਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।